ਹੋਟਲਾਂ ਦੇ ਵਿੱਚ ਚੱਲ ਰਹੇ ਗਲਤ ਕੰਮਾਂ ਤੇ ਹੁਣ ਪੁਲਿਸ ਦੇ ਵੱਲੋਂ ਸੰਗਿਆਨ ਲਿਆ ਗਿਆ ਹੈ ਤੇ ਬਠਿੰਡਾ ਪੁਲਿਸ ਦੇ ਵੱਲੋਂ ਥਾਣਾ ਸਿਵਲ ਲਾਈਨ ਦੀ ਪੁਲਿਸ ਪਾਰਟੀ ਦੇ ਵੱਲੋਂ ਇਹ ਦੂਜੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਗਈ ਹੈ। ਇਸ ਤੋਂ ਪਹਿਲਾਂ ਵੀ ਇੱਕ ਕੈਫੇ ਨੁਮਾ ਜਿਹੜਾ ਬਣਿਆ ਹੋਇਆ ਸੀ, ਉਸ ਦੇ ਉੱਪਰ ਕਾਰਵਾਈ ਕੀਤੀ ਗਈ ਸੀ ਅਤੇ ਅ, ਲੋਕਾਂ ਨੂੰ ਉਸ ਦੇ ਵਿੱਚ ਵੀ ਜਿਹੜਾ ਗ੍ਰਿਫਤਾਰ ਕੀਤਾ ਗਿਆ ਸੀ। ਤਾਂ ਕੱਲ ਫਿਰ ਐਸਐਚਓ ਸਿਵਲ ਲਾਈਨ ਦੇ ਵੱਲੋਂ ਇੱਕ ਹੋਟਲ ਦੇ ਵਿੱਚ ਅ, ਛਾਪੇਮਾਰੀ ਕੀਤੀ ਗਈ, ਜਿਸ ਦੇ ਵਿੱਚ ਕੀ ਅ, ਵੱਡਾ ਖੁਲਾਸਾ ਹੋਇਆ ਤੇ ਅ, ਕਾਰਵਾਈ ਵੀ ਅਮਲ ਦੇ ਵਿੱਚ ਲਿਆਂਦੀ ਗਈ ਹੈ। ਸੋ ਐਸਐਚਓ ਸਿਵਲ ਲਾਈਨ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਅ, ਸਰ, ਕੀ ਪੂਰਾ ਮਾਮਲਾ ਸੀ? ਕੱਲ ਤੁਸੀਂ ਅ, ਛਾਪੇਮਾਰੀ ਕੀਤੀ ਇੱਕ ਹੋਟਲ ਦੇ ਵਿੱਚ, ਕੀ ਅ, ਬਰਾਮਦ ਹੋਇਆ, ਕੀ ਕੁਛ?
ਇਹ ਮਾਨਯੋਗ ਸੀਨੀਅਰ ਕਪਤਾਨ ਪੁਲਿਸ ਬਠਿੰਡਾ ਮੈਡਮ ਸ਼੍ਰੀ ਅਮਨੀਤ ਕੌਂਡਲ ਆਈਪੀਐਸ ਦੇ ਨਿਦਾ ਨਿਰਦੇਸ਼ ਹੈ ਵੀ ਕੋਈ ਵੀ ਏਰੀਆ ਵਿੱਚ ਕੋਈ ਵੀ ਮਾੜਾ ਅਨਸਰ, ਕੋਈ ਵੀ ਜਿਹੜਾ ਗਲਤ ਕੰਮ ਕਰਦਾ, ਉਹਦੇ ਸਖਤੀ ਨਾਲ ਜਿਹੜੀ ਹੈਗੀ ਹੈ ਕਾਰਵਾਈ ਕੀਤੀ ਜਾਵੇ।
ਹੂੰ।
ਜਿਸ ਤਹਿਤ ਹੀ ਜਿਹੜੀ ਸਾਨੂੰ ਜਿਹੜੀਆਂ ਕੰਪਲੇਂਟਸ ਮਿਲ ਰਹੀਆਂ ਸੀ ਵੀ ਜਿਹੜਾ ਕਿੰਗ ਹੋਟਲ ਹੈ ਫੇਸ ਵਨ 'ਚ, ਉਹ ਹੋਟਲ ਦੀ ਆੜ ਦੇ ਵਿੱਚ ਜਿਹੜਾ ਕੋਈ ਭੋਲਾ ਭਾਲੀਆਂ ਗਰੀਬ ਕੁੜੀਆਂ ਹੈਗੀਆਂ, ਉਹਨਾਂ ਨੂੰ ਨੌਕਰੀ ਦਾ ਝਾਂਸਾ ਦੇ ਕੇ ਤੇ ਉਹਨਾਂ ਤੋਂ ਗਲਤ ਕੰਮ ਕਰਾਇਆ ਜਾ ਰਿਹਾ।
ਜੀ।
ਜਿਸ ਦਾ ਸਾਡੇ ਤੋਂ ਉੱਥੇ ਕਿੰਗ ਹੋਟਲ ਵਿਖੇ ਚੈਕਿੰਗ ਕੀਤੀ ਗਈ, ਜਿਸ ਦੌਰਾਨ ਜਿਹੜਾ ਵਿਕਟਮ ਲੜਕੀ ਦੇ ਆਧਾਰ ਤੇ ਜਿਹੜਾ ਹੈਗਾ ਸਾਡੇ ਵੱਲੋਂ ਐਫ ਆਈ ਆਰ ਨੰਬਰ ਚੁਰਾਨਵੇਂ ਥਾਣਾ ਸਿਵਲ ਲਾਈਨ ਵਿਖੇ ਦਰਜ ਰਜਿਸਟਰ ਕੀਤੀ ਗਈ, ਜਿਸ ਦੀ ਤਫਤੀਸ਼ ਦੌਰਾਨ ਸਾਡੇ ਵੱਲੋਂ ਜਿਹੜਾ ਹੋਟਲ ਦਾ ਮਾਲਕ ਹੈ ਕਿੰਗ ਹੋਟਲ ਦਾ ਨਰਿੰਦਰ ਯਾਦਵ ਸਮੇਤ ਮੈਨੇਜਰ ਤੇ ਚਾਰ ਜਣਿਆਂ ਤੇ ਜਿਹੜਾ ਹੈਗਾ ਐਫ ਆਈ ਆਰ ਰਜਿਸਟਰ ਕਰਕੇ ਚਾਰਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ।
ਕੀ ਸੂਚਨਾ ਕੀ ਮਿਲੀ ਸੀ ਸਰ ਤੁਹਾਨੂੰ, ਜਿਹੜਾ ਛਾਪੇਮਾਰੀ ਤੁਸੀਂ ਕੀਤੀ ਵੀ ਇੱਥੇ ਕਿਸ ਤਰ੍ਹਾਂ ਕ- ਕੀ ਕੰਪਲੇਂਟ?
ਸਾਨੂੰ ਕੰਪਲੇਂਟਸ ਆ ਰਹੀਆਂ ਸੀ ਆਮ ਪਬਲਿਕ ਤੋਂ ਵੀ ਜਿਹੜਾ ਇੱਥੇ ਹੋਟਲ ਦੀ ਆੜ ਦੇ ਵਿੱਚ ਜਿਹੜਾ ਹੈਗਾ ਵੀ ਇਮੋਰਲ ਟ੍ਰੈਫਿਕਿੰਗ ਦਾ ਜਿਹੜਾ ਹੈਗਾ ਧੰਦਾ ਚਲਾਇਆ ਜਾ ਰਿਹਾ, ਜਿਸ ਤਹਿਤ ਹੀ ਜਿਹੜਾ ਸਾਡੇ ਵੱਲੋਂ ਜਿਹੜਾ ਐਫ ਆਈ ਆਰ ਰਜਿਸਟਰ ਕਰਕੇ ਇਹਦੀ ਤਫਤੀਸ਼ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਹੂੰ। ਜੀ। ਅੱਗੇ ਹੁਣ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ, ਕਿਉਂਕਿ ਹੋਰ ਵੀ ਲੋਕ ਸ਼ਾਮਲ ਹੋ ਸਕਦੇ ਆ, ਜਿਸ ਤਰ੍ਹਾਂ ਹੋਰ ਵੀ ਹੋਟਲ ਨੇ ਜੀ, ਇੱਕ ਨੈਟਵਰਕ ਹੁੰਦਾ ਇਹਨਾਂ ਦਾ?
ਹਾਂਜੀ, ਇਹਦੇ ਨਾਲ ਹੁਣ ਅੱਗੇ ਅਸੀਂ ਡੂੰਘਾਈ ਨਾਲ ਜਿਹੜੀ ਇਹਦੀ ਤਫਤੀਸ਼ ਕਰਕੇ ਜਿਹੜੇ ਔਨ ਕੋਈ ਵੀ ਫਾਈਲ ਜਿਨ੍ਹਾਂ ਦਾ ਵੀ ਜਿਹੜਾ ਅੱਗੇ ਕੋਈ ਰੋਲ ਆਊਗਾ, ਉਹਦੇ ਵੀ ਜਿਹੜਾ ਹੈਗਾ ਸਖਤੀ ਨਾਲ ਜਿਹੜੀ ਹੈਗੀ ਹੈ ਕਾਰਵਾਈ ਕੀਤੀ ਜਾਊਗੀ।
ਜੀ।
ਤੇ ਇੱਕ ਇਹ ਵੀ ਮੈਸੇਜ ਹੈ, ਜਿਹੜੇ ਹੋਰ ਵੀ ਇਸ ਲਾਈਨ ਦੇ, ਹੋਟਲ ਲਾਈਨ ਦੇ ਕੋਈ ਕੰਮ ਕਰਦਾ ਇਹੋ ਜਿਹਾ, ਤੇ ਉਹਨਾਂ ਨੂੰ ਇਹੀ ਜਿਹੜੀ ਸਖਤੀ ਨਾਲ ਜਿਹੜੀ ਹੈਗੀ ਵਾਰਨਿੰਗ ਆ ਵੀ ਜਿਹੜਾ ਆਪਦਾ ਐਜ਼ ਪਰ ਨੋਰਮਸ ਹੈ ਆਪਦਾ ਰਿਕਾਰਡ ਰੱਖਿਆ ਜਾਵੇ ਤੇ ਹੋਟਲ ਦੀ ਆੜ ਦੇ ਵਿੱਚ ਕੋਈ ਵੀ ਜੇ ਇਹੋ ਜਿਹਾ ਗਲਤ ਕੰਮ ਕਰੂਗਾ, ਉਹ 'ਤੇ ਸਖਤੀ ਨਾਲ ਕਾਰਵਾਈ ਕਰਦੇ ਐਜ਼ ਪਰ ਲਾਅ ਸਖਤੀ ਨਾਲ ਉਹਦੇ ਨਾਲ ਕਾਰਵਾਈ ਕਰਕੇ ਉਹ 'ਤੇ ਐਫ I register ਕਰਕੇ ਸਖਤੀ ਨਾਲ ਕਾਰਵਾਈ ਕੀਤੀ ਜਾਊਗੀ।
ਜੀ। ਜੀ। ਅ, ਜਿਸ ਤਰ੍ਹਾਂ ਇੱਕ ਲੋਕ ਆਉਂਦੇ ਨੇ, ਕਈ ਵਾਰ ਰਿਕਾਰਡ ਵਗੈਰਾ ਵੀ ਇਹ ਮੇਨਟੇਨ ਨਹੀਂ ਕਰਦੇ ਬਿਨਾਂ ਆਈਡੀ ਪ੍ਰੂਫ ਤੋਂ, ਸਰ ਇਸ ਤਰ੍ਹਾਂ ਦੀ ਵੀ ਕਾਰਵਾਈ ਹੋ ਸਕਦੀ ਹੈ?
ਹਾਂਜੀ ਹਾਂ, ਜਿਹੜੇ ਹੈਗੇ ਆ ਸਾਡੇ ਵੱਲੋਂ ਰੂਟੀਨ 'ਚ ਵੀ ਚੈਕਿੰਗ ਕੀਤੀ ਜਾਂਦੀ ਹੈ ਤੇ ਅਗਲੇ ਦਿਨਾਂ 'ਚ ਵੀ ਕੀਤੀ ਜਾਵੇਗੀ।
ਜੀ।
ਜੇ ਕੋਈ ਵੀ ਜਿਹੜਾ ਇਹੋ ਜਿਹੀ ਇੰਡਲਜ ਕੋਈ ਵੀ ਗਲਤ ਐਕਟੀਵਿਟੀ 'ਚ ਪਾਇਆ ਗਿਆ, ਉਹਦੇ ਖਿਲਾਫ ਐਜ਼ ਪਰ ਜੋ ਵੀ ਲਾ ਸਖਤ ਤੋਂ ਸਖਤ ਕਾਰਵਾਈ ਹੈ ਉਹ ਅਮਲ 'ਚ ਲਿਆਂਦੀ ਜਾਵੇਗੀ।
ਅੱਛਾ, ਇਹ ਲੜਕੀਆਂ ਫਿਰ ਬਾਹਰੋਂ ਲਿਆਂਦੇ ਸੀ ਜਾਂ ਇੱਥੇ ਲੋਕਲੀ, ਕਿਸ ਤਰ੍ਹਾਂ ਇਹ ਪਤਾ ਲੱਗ ਸਕਿਆ ਜੀ?
ਇਹ ਲੜਕੀਆਂ ਹਜੇ ਤਾਂ ਜਿਹੜੇ ਇੱਕ ਹੀ ਲੜਕੀ ਦਾ ਸ- ਇਹ ਸਾਹਮਣੇ ਆਈ ਹੈਗੇ ਆ, ਹੋਰ ਵੀ ਜਿਹੜਾ ਤਫਤੀਸ਼ ਦੌਰਾਨ ਜੇ ਕੋਈ ਵੀ ਰੋਲ ਸਾਹਮਣੇ ਆਉਂਦਾ, ਸਾਡੇ ਵੱਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ।
ਹੂੰ। ਜੀ। ਜੀ।
ਹੋਰ ਰੋਲ ਆਊਗਾ ਤਾਂ ਉਹ ਵੀ ਤੁਹਾਡੇ ਨਾਲ ਜਿਹੜਾ ਇਸ ਸੰਬੰਧੀ ਸ਼ੇਅਰ ਕੀਤੀ ਜਾ।
ਛਾਪੇਮਾਰੀਆਂ ਛਾਪੇਮਾਰੀਆਂ ਇਸੇ ਤਰ੍ਹਾਂ ਜਾਰੀ ਰਹਿਣਗੀਆਂ?
ਹਾਂਜੀ ਹਾਂ, ਰੂਟੀਨ ਸਾਡੀ ਚੈਕਿੰਗ ਅ, ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਸਖਤ ਜਿਹੜੀਆਂ ਡਾਇਰੈਕਸ਼ਨਸ ਆ ਵੀ ਇਹ ਰੂਟੀਨ 'ਚ ਚੈਕਿੰਗ ਇਹਨਾਂ ਦੀ ਕੀਤੀ ਜਾਵੇ, ਜੇ ਕੋਈ ਵੀ ਇਹੋ ਜਿਹੀ ਐਕਟੀਵਿਟੀਜ਼ ਇੰਡਲਜ ਹੈਗਾ ਤਾਂ ਉਹ 'ਤੇ ਸਖਤੀ ਨਾਲ ਕਾਰਵਾਈ ਕੀਤੀ ਜਾਵੇ।
ਸੋ ਬਿਲਕੁਲ ਇਹ ਥਾਣਾ ਮੁਖੀ ਸਿਵਲ ਲਾਈਨ, ਜਿਨ੍ਹਾਂ ਨੇ ਗੱਲਬਾਤ ਦੌਰਾਨ ਸਾਫ਼ ਤੌਰ ਤੇ ਕਿਹਾ ਕਿ ਜਿਹੜਾ ਹੋਟਲ ਦੇ ਉੱਪਰ ਕਾਰਵਾਈ ਕੀਤੀ ਗਈ, ਜਿਸ ਦੇ ਵਿੱਚ ਕਿ ਹੋਟਲ ਦੀ ਆੜ ਦੇ ਵਿੱਚ ਅ, ਦੇਹ ਵਪਾਰ ਜਿਹੜਾ ਉਹ ਚਲਾਇਆ ਜਾ ਰਿਹਾ ਸੀ ਲੜਕੀਆਂ ਨੂੰ ਕੰਮ ਦਾ ਝਾਂਸਾ ਦੇ ਕੇ। ਸੋ ਕਾਰਵਾਈ ਜ਼ਰੂਰ ਕੀਤੀ ਗਈ ਹੈ। ਇਸ ਤੋਂ ਪਹਿਲਾਂ ਵੀ ਇਹਨਾਂ ਵੱਲੋਂ ਇੱਕ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਗਈ ਸੀ, ਉਸ ਦੇ ਵਿੱਚ ਵੀ ਅ, ਲੋਕਾਂ ਨੂੰ ਜਿਹੜੀ ਅ, ਨਾਮਜ਼ਦ ਕਰਕੇ ਤੇ ਬਣਦੀ ਕਾਰਵਾਈ ਕੀਤੀ ਗਈ ਸੀ ਤੇ ਲਗਾਤਾਰ ਹੁਣ ਵੀ ਜਿਹੜੀ ਕਾਰਵਾਈ ਹੈ ਇਸੇ ਤਰ੍ਹਾਂ ਜਾਰੀ ਰਹੇਗੀ। ਸਾਫ਼ ਤੌਰ ਤੇ ਉਹਨਾਂ ਦਾ ਕਹਿਣਾ ਹੈ ਕਿ ਅ, ਗਲਤ ਅਨਸਰ ਬਾਜ ਆ ਜਾਣ ਹੋਟਲਾਂ ਦੀ ਆੜ ਦੇ ਵਿੱਚ ਕਿਸੇ ਹੋਰ ਤਰ੍ਹਾਂ ਦੇ ਕੰਮ ਕਰਨ ਤੋਂ, ਨਹੀਂ ਤਾਂ ਇਸੇ ਤਰ੍ਹਾਂ ਇਹ ਕਾਰਵਾਈ ਉਹਨਾਂ ਦੇ ਵੱਲੋਂ ਲਗਾਤਾਰ ਜਾਰੀ ਰਹੇਗੀ।